ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਪਿੰਡ ਗਹਿਰੀ ਭਾਗੀ ਦੇ ਵਿੱਚ ਇੱਕ ਘਰ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ ਤੇ ਪਰਿਵਾਰ ਨੂੰ 10 ਦਿਨ ਬੀਤਣ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਣ ਦੇ ਚੱਲਦਿਆਂ ਨਿਰਾਸ਼ਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਬਾਅਦ ਪਰਿਵਾਰਕ ਮੈਂਬਰ ਤੇ ਕੁਝ ਕਿਸਾਨ ਜਥੇਬੰਦੀਆਂ ਰਲ ਕੇ SSP ਦਫ਼ਤਰ ਇਨਸਾਫ ਦੀ ਮੰਗ ਲੈ ਕੇ ਪਹੁੰਚੀਆਂ ਨੇ। ਇਸ ਮਾਮਲੇ ਦੇ ਵਿੱਚ DSP Sandeep ਭਾਟੀ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਹੈ ਕਿ ਜਲਦ ਮਾਮਲੇ ਦੇ ਵਿੱਚ ਕਾਰਵਾਈ ਹੋਵੇਗੀ ਤੇ ਚੋਰਾਂ ਨੂੰ ਫੜਨ ਦੇ ਲਈ ਲੋੜੀਂਦੇ ਕਦਮ ਚੁੱਕੇ ਜਾਣਗੇ। ਇਹ ਜਾਣਕਾਰੀ ਪਿੰਡ ਤੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਲੋਕਾਂ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਵੱਡਾ ਡਰ ਹੈ। ਪਰਿਵਾਰ ਤੇ ਕਿਸਾਨ ਜਥੇਬੰਦੀਆਂ ਨੂੰ ਹੁਣ ਪੁਲਿਸ ਦੀ ਕਾਰਵਾਈ ਦਾ ਇੰਤਜ਼ਾਰ ਹੈ ਤਾਂ ਜੋ ਚੋਰਾਂ ਨੂੰ ਫੜਿਆ ਜਾ ਸਕੇ ਤੇ ਹੋਏ ਸਮਾਨ ਦੀ ਚੋਰੀ ਨੂੰ ਟਰੇਸ ਕਰਕੇ ਸਮਾਨ ਬਰਾਮਦ ਕੀਤਾ ਜਾ ਸਕੇ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਪਿਤਾ ਦਾ ਨਾਮ ਛੋਟਾ ਸਿੰਘ ਹੈ, ਪਿੰਡ ਗਹਿਰੀ ਦੀਪ ਨਗਰ।
ਕੀ ਗੱਲ ਹੋਈ?
ਮੇਰੇ ਘਰ ਚੋਰੀ ਹੋਈ ਹੈ ਜੀ।
ਕਿਵੇਂ ਹੋਈ, ਕਦੋਂ ਹੋਈ?
ਮੈਂ ਜੀ ਰਿਸ਼ਤੇਦਾਰੀ 'ਚ ਗਿਆ ਹੋਇਆ ਸੀਗਾ ਜੀ। ਮੇਰੀ ਮਾਸੀ ਦੇ ਪੋਤੇ ਦੀ ਡੈਥ ਹੋ ਗਈ ਸੀਗੀ ਜੀ ਤੇ ਘਰਦਿਆਂ ਦਾ ਮੇਰੇ ਦਾ ਆਪਰੇਸ਼ਨ ਹੋਇਆ ਜੀ। ਉਹ ਪੇਕੇ ਘਰ ਹੀ ਸੀਗੇ ਜੀ। ਉਹਨਾਂ ਨੂੰ ਤਾਂ ਹੋ ਗਿਆ ਮਹੀਨਾ ਹੋਣ ਵਾਲਾ ਸੀਗਾ ਜੀ ਉੱਥੇ। ਤੇ ਜੀ ਉਹਨਾਂ ਡੈਥ ਹੋਈ ਹੈ ਜੀ। ਉਸ ਤੋਂ ਬਾਅਦ ਜੀ ਮੈਂ 3-4 ਦਿਨਾਂ ਬਾਅਦ ਜਦੋਂ ਪਿੰਡ ਆਇਆ ਜੀ, ਘਰੇ ਮੇਰੇ ਬੂਹੇ ਬਾਏ ਸਾਰੇ ਖੁੱਲੇ ਪਏ ਸੀ ਜੀ, ਲੋਕ ਤੋੜੇ ਪਏ ਸੀਗੇ ਜੀ, ਸਾਰਾ ਸਮਾਨ ਗਾਇਬ ਸੀ ਜੀ ਘਰ ਦੇ ਵਿੱਚੋਂ।
ਕੀ ਕੀ ਕੁਛ ਗਾਇਬ ਹੋ ਗਿਆ?
ਮੇਰਾ LCD ਜੀ, ਇਨਵਰਟਰ ਬੈਟਰਾ ਜੀ, ਸਾਰੀ ਕਣਕ ਜੀ, ਪ੍ਰੈਸ ਜੀ, ਜੂਸਰ ਜੀ ਤੇ ਘਰ ਵਾਲੇ ਦੇ ਪੈਰਾਂ ਵਾਲੀਆਂ ਸੀਗੀਆਂ ਜੀ ਝਾਂਜਰਾਂ ਤੇ ਬੱਚਿਆਂ ਦੇ ਸਗਲੇ ਸੀਗੇ ਜੀ।
ਫਿਰ ਕੋਈ ਸ਼ੱਕ ਹੋਇਆ ਕਿਸੇ ਤੇ?
ਹਾਂਜੀ।
ਕਿਸੇ ਤੇ ਸ਼ੱਕ ਹੈਗਾ?
ਸ਼ੱਕ ਹੈਗਾ ਜੀ, ਹਾਂ। ਸ਼ੱਕ ਤੌਰ ਤੇ ਜਿਹੜਾ ਕੋਈ ਬੰਦਾ ਜਿੱਥੇ ਕਣਕ ਵਿਕੀ ਹੈ ਜੀ, ਉਹ ਕੈਮਰੇ ਦੇ ਵਿੱਚ ਵੀ ਆਇਆ ਜੀ। ਬਕਾਇਦਾ ਅਸੀਂ ਉਹਨੂੰ ਉਹਦਾ ਨਾਂ ਵੀ ਦਿੱਤਾ ਹੋਇਆ ਜੀ।
ਪੁਲਿਸ ਨੂੰ ਰਿਪੋਰਟ ਕੀਤੀ?
ਪੁਲਿਸ ਨੂੰ ਰਿਪੋਰਟ ਉਸੇ ਦਿਨ ਹੀ ਕਰਤੀ ਸੀ ਜਿਸ ਦਿਨ ਮੈਨੂੰ ਪਤਾ ਚੱਲਿਆ ਵੀ ਚੋਰੀ ਹੋ ਗਈ।
ਫਿਰ ਕੀ ਕਹਿੰਦੇ ਪੁਲਿਸ?
ਪੁਲਿਸ ਵਾਲੇ ਦੂਜੇ ਦਿਨ ਆਏ ਜੀ। ਇੱਕ ਦਿਨ ਆ ਕੇ ਉਹਨਾਂ ਨੇ ਕੈਮਰੇ ਵੀ ਚੈੱਕ ਕੀਤੇ ਹੈ ਜੀ। ਕੈਮਰੇ ਚੈੱਕ ਕਰਨ ਤੋਂ ਬਾਅਦ ਕਹਿੰਦੇ ਵੀ ਇੱਕ ਦੋ ਦਿਨਾਂ ਕੋਈ ਨਹੀਂ, ਅਸੀਂ ਕਾਰਵਾਈ ਕਰਦੇ ਹਾਂ, ਤੈਨੂੰ ਦੱਸਾਂਗੇ ਜੋ ਵੀ ਕੋਈ।
ਕਿੰਨੀ ਤਰੀਕ ਦੀ ਹੈ ਘਟਨਾ?
ਇਹ 20 ਤਰੀਕ ਨੂੰ ਜੀ।
ਤੇ ਅੱਜ ਕਿੰਨੀ ਤਰੀਕ ਹੋ ਗਈ?
ਅੱਜ ਜੀ 30 ਹੋ ਗਈ ਜੀ।
ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ, ਮੈਨੂੰ ਇਨਸਾਫ ਦਵਾਇਆ ਜਾਵੇ, ਜੋ ਵੀ ਮੇਰਾ ਸਮਾਨ ਚੋਰੀ ਹੋਇਆ ਜੀ ਉਹ ਬਰਾਮਦ ਕੀਤਾ ਜਾਵੇ ਜੀ, ਚੋਰਾਂ ਨੂੰ।
ਉਹ ਬੰਦੇ ਪਿੰਡ ਦੇ ਹੈਗੇ ਜਾਂ ਬਾਹਰ ਦੇ ਹੈਗੇ?
ਪਿੰਡ ਦੀ ਹੈ ਜੀ।
ਹਾਂਜੀ, ਕੀ ਨਾਮ ਹੈ ਜੀ, ਕਿਹੜਾ ਪਿੰਡ ਆ?
ਮੇਰਾ ਨਾਮ ਬਲਜੀਤ ਸਿੰਘ ਜੀ, ਸਰਪੰਚ ਮੌਜੂਦਾ ਪਿੰਡ ਗਹਿਰੀ ਭਾਗੀ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਇਆ?
ਮਾਮਲਾ ਜੀ ਚੋਰੀ ਦਾ ਹੈ। ਸਾਡੇ ਪਿੰਡ ਚੋਰੀ ਹੋਈ ਹੈ, ਅਸੀਂ ਉਹਨੂੰ ਕੱਢਣਾ ਚਾਹੁੰਦੇ ਆ। ਪ੍ਰਸ਼ਾਸਨ ਨੂੰ ਪਤਾ ਨਹੀਂ ਕੀ ਦਬਾਅ ਹੈ, ਕੀ ਨਾ ਦਬਾਅ ਹੈ, ਉਹ ਕੱਢ ਨਹੀਂ ਰਿਹਾ। ਦੋ ਵਾਰ ਅਸੀਂ ਇਕੱਠ ਕਰ ਚੁੱਕੇ, ਅੱਜ ਸਵੇਰ ਵੀ ਕਰਿਆ, ਇੱਕ ਦਿਨ ਪਹਿਲਾਂ ਵੀ ਕਰਿਆ, ਪਰ ਨਹੀਂ, ਪ੍ਰਸ਼ਾਸਨ ਨੇ ਕੋਈ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕਰੀ। ਕਿਸੇ ਬੰਦੇ ਨੂੰ ਅਰੈਸਟ ਨਹੀਂ ਕਰਿਆ, ਕਿਸੇ ਵੀ ਬੰਦੇ ਕੋਲੇ ਹਜੇ ਤੱਕ ਉਹਨਾਂ ਨੇ ਗੇੜਾ ਨਹੀਂ ਮਾਰਿਆ। ਐਵੇਂ ਬਸ ਕੱਲਾ ਆ ਕੇ ਸਾਨੂੰ ਜਦੋਂ ਅਸੀਂ ਪੁੱਛਦੇ ਹਾਂ ਤਾਂ ਸਾਨੂੰ ਆ ਕੇ ਦੱਸਦੇ, ਕੋਈ ਗੱਲ ਨਹੀਂ, ਕਰੀ ਜਾਂਦੇ ਆ, ਕਰਦੇ ਆ, ਅੱਜ ਕਰਦੇ ਆ, ਕੱਲ ਕਰਦੇ ਆ, ਲਾਰੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ, ਸਾਡੇ ਇਹ ਚੋਰੀ ਨਿਕਲਣੀ ਚਾਹੀਦੀ ਹੈ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਮੁੰਡੇ ਨੂੰ ਕੁਝ ਨਹੀਂ ਛੱਡਿਆ ਤੇ ਘਰੇ ਜਮਾਂ ਖਾਲੀ ਕਰਦਾ ਘਰ ਜਮਾਂ ਉਂਝੇ ਫਿਰ।
ਵੀਡੀਓ 'ਚ ਵੀ ਆਏ ਹੈਗੇ ਉਹ ਬੰਦੇ ਜਿਹੜੇ ਨੇ ਚੋਰੀ ਕੀਤੀ।
ਹਾਂ, ਇਹ ਆਏ ਆ ਜੀ, ਉਹ ਤੇ ਆਪ ਪੁਲਿਸ ਵਾਲੇ ਕਢਾ ਕੇ ਲੈ ਕੇ ਗਏ।
ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ?
ਮੇਰਾ ਧਰਮ ਸਿੰਘ ਹੈ ਜੀ, ਸਾਬਕਾ ਸਰਪੰਚ ਗਹਿਰੀ ਭਾਗੀ।
ਕੀ ਗੱਲ ਹੋਈ ਅੱਜ ਤੁਸੀਂ ਇੱਥੇ ਮਿਲਣ ਆਏ?
ਅਸੀਂ ਇੱਕ ਇਹ ਸੁਖਦੇਵ ਸਿੰਘ ਹੈ ਜੀ, ਇਹਦੇ ਚੋਰੀ ਹੋਈ ਹੈ, ਇਸ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ।
ਕਿਸ ਤਰ੍ਹਾਂ, ਕੀ ਮਾਮਲਾ ਸੀ, ਕਿਸ ਤਰ੍ਹਾਂ ਹੋਇਆ?
ਮਾਮਲਾ ਚੋਰੀ ਦਾ ਹੈ ਜੀ।
ਕਿਸ ਤਰ੍ਹਾਂ ਹੋਇਆ ਜੀ, ਕੀ ਹੋਇਆ?
ਮਾਮਲਾ ਤਾਂ ਤਕਰੀਬਨ ਇਹਦੇ ਘਰੇ ਕੋਈ ਕੌਲੀ ਵੀ ਨਹੀਂ ਛੱਡੀ ਜੀ ਉਹਨਾਂ ਨੇ, ਸਾਰਾ ਸਮਾਨ ਲੈ ਗਏ। ਕਣਕ ਵੀ ਸੀਗੀ 20-25 ਮਣ, ਉਹ ਵੀ ਡਰਮ ਖਾਲੀ ਕਰਤਾ। ਬਾਕੀ ਪ੍ਰੈਸ, ਜੂਸਰ ਤੋਂ ਬਗੈਰ, ਮਧਾਣੀ ਵਗੈਰਾ ਸਭ ਕੁਝ ਲੈ ਕੇ ਚੱਕ ਕੇ।
ਪੁਲਿਸ ਨੂੰ ਕੀਤੀ ਕੰਪਲੇਂਟ?
ਕੀਤੀ ਹੈ ਜੀ।
ਕੀ ਕਿਹਾ ਪੁਲਿਸ ਨੇ?
ਪੁਲਿਸ ਤਾਂ ਹੁਣ ਵੀ ਕਹਿ ਰਹੀ ਹੈ ਬਸ ਅਸੀਂ ਕਰ ਰਹੇ ਹਾਂ ਜੀ, ਕਾਰਵਾਈ ਕਰ ਰਹੇ ਹਾਂ, ਕਰੀ ਜਾਂਦੇ ਹਾਂ ਆਪਦੀ।
ਕਿੰਨੇ ਦਿਨ ਹੋ ਗਏ ਜੀ?
20 ਤਰੀਕ ਦੀ ਹੋਈ ਹੈ ਜੀ, ਕੋਈ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਇਹਦੀ।
ਪੁਲਿਸ ਨੇ ਬੰਦਾ ਫੜ ਲਿਆ ਸੀ 10 ਮਿੰਟ ਬਾਅਦ।
ਤੁਹਾਨੂੰ ਕੋਈ ਜਾਣਕਾਰੀ ਦਿੱਤੀ ਜਾਂ ਕੋਈ ਬੰਦਾ ਫੜਿਆ ਜਾਂ ਨਹੀਂ ਫੜਿਆ?
ਇਹ ਪੁਲਿਸ ਲੈ ਕੇ ਗਈ ਜੀ ਦੋ ਬੰਦਿਆਂ ਨੂੰ ਫੜ ਕੇ, ਬਸ ਉਹ ਘੰਟੇ ਬਾਅਦ ਛੱਡ ਦਿੰਦੇ ਆ।
ਕੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਾਰਵਾਈ ਇਨਸਾਫ ਚਾਹੁੰਦੇ ਆ ਜੀ, ਇਹਦਾ ਜੋ ਬਣਦਾ ਇਨਸਾਫ ਹੈ ਜੋ ਇਹਦਾ ਜਵਾਕ ਦਾ।
ਜਿਹੜਾ ਬੰਦੇ ਪਿੰਡ ਦੇ ਆ ਸਰ?
ਬਾਕੀ ਗਰੀਬ ਪਰਿਵਾਰ ਹੈ ਜੀ ਇਹ, ਅੱਜ 2-2.5 ਕਨਾਲਾਂ ਇਹਦੇ ਕੋਲੇ ਹੈ, ਜ਼ਿਮੀਂਦਾਰਾਂ ਦਾ ਮੁੰਡਾ, ਪਰ 2-2.5 ਕਨਾਲਾਂ ਵਾਹਣ ਹੈ, ਗਰੀਬ ਪਰਿਵਾਰ ਹੈ, ਪਰ ਇਹਨੂੰ ਇਨਸਾਫ ਚਾਹੀਦਾ।
ਕੀ ਨਾਮ ਹੈ ਜੀ?
ਸੁਖਵੀਰ ਸਿੰਘ ਹੈ ਜੀ, ਪਿੰਡ ਕਰਾਹਾ ਜੀ, ਗਹਿਰੀ ਭਾਗੀ।
ਕਿਹੜਾ ਪਿੰਡ ਹੈ? ਕੀ ਗੱਲ ਹੋਈ ਅੱਜ ਤੁਸੀਂ ਇੱਥੇ ਮਿਲਣ ਲਈ ਆਏ?
ਅੱਜ ਸਾਡੀ ਗੱਲ ਜਿਹੜੀ ਕਿ ਉਹਦੇ ਚੋਰੀ ਦੇ ਬਾਰੇ ਅਸੀਂ ਇਕੱਠ ਕਰਿਆ ਸੀ ਪਿੰਡ 'ਚ, ਉਹ ਰੂਪ ਸਿੰਘ ਦਾ ਮੁੰਡਾ ਮੈਨੂੰ ਆਇਆ, ਕਹਿੰਦਾ ਵੀ ਮੇਰਾ ਨਾਂ ਕਢਾਓ ਚੋਰੀ 'ਚੋਂ। ਮੈਂ ਉਹਨੂੰ ਇਹੀ ਗੱਲ ਕਹੀ ਵੀ ਤੂੰ ਚੋਰੀ ਕੀਤੀ ਹੈ? ਕਹਿੰਦਾ ਨਹੀਂ ਕੀਤੀ। ਮੈਂ ਫਿਰ ਜੇ ਤੂੰ ਕੀਤੀ ਨਹੀਂ, ਤੈਨੂੰ ਕੀ ਡਰ ਹੈ? ਕਹਿੰਦਾ ਯਾਰ ਕਿ ਮੈਂ ਕਣਕ ਡੀਪੂ ਤੋਂ ਲਿਆ ਕੇ ਵੇਚੀ ਸੀਗੀ। ਤੇ ਮੈਂ ਉਹ ਫਿਰ ਡੀਪੂ ਵਾਲਿਆਂ ਨੂੰ ਪੁੱਛ ਜਾ ਕੇ ਤੁਹਾਨੂੰ ਉਹ ਪ੍ਰੂਫ ਦੇ ਦੇਣਗੇ ਵੀ ਅਸੀਂ ਇੰਨੀ ਕਣਕ ਦਿੱਤੀ ਹੈ। ਆਹੀ ਗੱਲ ਹੋਈ। ਉਦੋਂ ਮੁੜ ਕੇ ਹੱਥ ਨੇ ਸਾਡੇ ਨਾਲ ਅੱਡੇ ਤੇ ਮਤਲਬ ਉਹ ਲੜ ਪਿਆ, ਸੋਟੀ ਲੈ ਕੇ ਆ ਗਿਆ, ਸੋਟੀ ਮਾਰੀ ਮੇਰੇ ਨਾਲ ਦੇ ਮੁੰਡੇ ਤੇ ਵੱਜੀ। ਉੱਥੇ ਤੂੰ ਅਗਲੇ ਦਿਨ ਤੜਕੇ ਮੇਰੇ ਬੇਟੇ ਨਾਲ ਹੋਇਆ ਉਹ ਲਪੜੋ ਲਪੜੀ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ
ਪੁਲਿਸ ਦੀ ਅਸੀਂ ਦਰਖਾਸਤ ਦੇ ਆਏ ਸੀ ਇੱਕ ਦਿਨ, ਕੱਲ੍ਹ ਪੁਲਿਸ ਆ ਕੇ ਮੁੜ ਗਈ ਆ, ਉਹ ਮਿਲੇ ਨੇ ਘਰੇ ਹੁਣ।
ਹੋ? ਤੁਹਾਨੂੰ ਕੀ ਲੱਗਦਾ?
ਸਾਨੂੰ ਤਾਂ ਇਹ ਲੱਗਦਾ ਵੀ ਪੁਲਿਸ ਕਰ ਨਹੀਂ ਰਹੀ।
ਨਹੀਂ, ਚੋਰੀ ਉਸ ਵਿਅਕਤੀ ਨੇ ਕੀਤੀ ਹੈ ਜਿਹੜੇ ਤੁਹਾਡੇ ਕੋਲ ਆਇਆ ਸੀ, ਲੱਗਦਾ ਉਸ ਨੇ?
ਵੀ ਜਦੋਂ ਉਹ ਕੈਮਰੇ 'ਚ ਆਈ ਜਾਂਦੇ ਸੀ ਬਾਣੀ ਦੇ ਜਿਹਦੇ ਜਿਹਦੇ ਕਣਕ ਵਿੱਚ।
ਕੀ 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 ਮੰਗ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਹਦਾ ਇਨਸਾਫ ਦਿੱਤਾ ਜਾਵੇ।
ਨਾਮ ਜਸਵੀਰ ਸਿੰਘ ਹੈ ਜੀ, BKU ਏਕਤਾ ਸਿੱਧੂਪੁਰ ਬਲਾਕ ਪ੍ਰਧਾਨ ਆ ਮੈਂ। ਮੇਰਾ ਨਾਮ ਜਸਵੀਰ ਸਿੰਘ ਤੇ BKU ਏਕਤਾ ਸਿੱਧੂਪੁਰ ਤੇ ਗਹਿਰੀ ਭਾਗੀ ਮੇਰਾ ਪਿੰਡ ਆ ਤੇ ਮੇਰੇ ਪਿੰਡ ਦੇ ਵਿੱਚ ਚੋਰੀ ਹੋਈ ਆ। ਚੋਰੀ ਹੋਈ ਆ। ਹੁਣ ਚੋਰੀ ਵੇਖੋ, ਪ੍ਰਸ਼ਾਸਨ, ਆਪਾਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੀ ਲਿਆ ਸਕਦੇ ਹਾਂ ਨਾ ਗੱਲ। ਉਹ ਮੁੰਡੇ ਨੇ 20 ਤਰੀਕ ਨੂੰ ਦਰਖਾਸਤ ਦਿੱਤੀ ਆ ਤੇ ਬਾਕੀ ਸਰਪੰਚ ਸਾਹਿਬ ਨੇ ਇਕੱਠ ਕਰਿਆ ਸੀ ਪਿੰਡ ਦੇ ਵਿੱਚ ਉਹ ਚੋਰੀ ਦੇ ਸੰਬੰਧ ਦੇ ਵਿੱਚ ਹੀ। ਉੱਥੇ ਸਾਡਾ ਸੀਗਾ 200-250 ਬੰਦਾ ਪਿੰਡ 'ਚ, ਪੁਰਾਣੇ ਸਰਪੰਚ ਦੇ ਧਰਮ ਸਿੰਘ ਦੇ ਬਾਰ 'ਚ। ਉੱਥੇ ਜਦੋਂ ਇਕੱਠ ਕਰਿਆ ਤੇ ਉੱਥੇ ਆ ਕੇ ਇਹਨਾਂ ਨੇ ਉਹਨੂੰ SHO ਸਾਹਿਬ ਨੂੰ ਬੁਲਾ ਲਿਆ। ਮੇਰੇ ਨਾਲ ਗੱਲ ਹੋਈ SHO ਦੀ। SHO ਗਿਆ, SHO ਕਹਿੰਦਾ ਮੈਂ ਤੁਹਾਨੂੰ 2 ਦਿਨਾਂ ਦਾ, 3 ਦਿਨਾਂ ਦਾ ਇਨਸਾਫ ਦਵਾ ਦੇਣਾ ਸੀ। ਉਹਨੂੰ 4 ਦਿਨ ਦਿੱਤੇ। 4 ਦਿਨਾਂ ਦਾ ਕਹਿ ਕੇ ਗਿਆ ਸੀ ਵੀ 4 ਦਿਨਾਂ ਦੇ ਵਿੱਚ ਤੁਹਾਡਾ ਮੈਂ ਚੋਰੀ ਕੱਢ ਦੂੰਗਾ। ਤੇ ਅੱਜ ਦੇਖੋ ਜੀ, 29 ਤਰੀਕ ਦੇ ਵਿੱਚ ਆਪਾਂ ਬੈਠੇ ਹਾਂ।
ਇਹ ਤਰੀਕ ਹੋ ਗਈ।
ਆ 30 ਹੋ ਗਈ ਅੱਜ, 30 ਤਰੀਕ 'ਚ ਬੈਠੇ ਹਾਂ ਤੇ 30 ਤਰੀਕ ਤੱਕ ਕੋਈ ਇਨਸਾਫ ਨਹੀਂ ਮਿਲਿਆ। ਤੇ ਪ੍ਰਸ਼ਾਸਨ ਕੋਲੇ ਇਹ ਕੱਲ ਸਾਡੇ ਪ੍ਰਧਾਨ ਜੀ ਗਏ ਨਾ, ਆਪਣੇ ਗਰਹਾ ਜਥੇਬੰਦੀ ਦੇ ਪਿੰਡ ਇਕਾਈ ਦੇ ਪ੍ਰਧਾਨ ਨੇ ਇਹ ਗਏ, SHO ਨੂੰ ਪੁੱਛਿਆ ਜਦੋਂ, ਕਹਿੰਦਾ ਬਸ ਮੈਂ ਯਾਰ ਕਰੀ ਤਾਂ ਜਾਨਾ, ਐਂ ਕਹਿੰਦਾ ਜੀ ਮੈਂ ਕਰੀ ਤਾਂ ਜਾਨਾ। ਹੁਣ ਉਸ ਨੂੰ ਲੈ ਕੇ ਸੇਠ ਦੇ ਬੇਟੇ ਨੂੰ ਇੱਥੋਂ ਸਾਰੀ ਪੰਚਾਇਤ ਦੀ ਮੌਜੂਦਗੀ ਦੇ ਵਿੱਚ। ਉਹ ਬੇਟੇ ਨੂੰ ਲੈ ਗਿਆ, 2 ਘੰਟਿਆਂ ਬਾਅਦ ਉਹਨੂੰ ਛੱਡਤਾ। ਵੀ ਆਪਾਂ ਨੂੰ ਐ ਨਹੀਂ ਪਤਾ ਵੀ ਹੁਣ ਪ੍ਰਸ਼ਾਸਨ ਦੇ ਉੱਤੇ ਕੀ ਪ੍ਰੈਸ਼ਰ ਆ, ਵੀ ਕੋਈ ਗਰੀਬ ਆਦਮੀ ਆ, ਉਹਦੇ ਘਰੇ ਇੱਕ ਲਾ ਪ੍ਰੈਸ ਤੋਂ ਤੇ ਇੱਕ ਕਣਕ ਦੇ ਦਾਣੇ ਤੋਂ ਲਾ ਕੇ ਕੁਛ ਨਹੀਂ ਛੱਡਿਆ, ਜਮਾਂ ਸਫਾਇਆ ਕਰਤਾ। ਤੇ ਉਹਨੂੰ ਜੇ ਆਟੇ ਦੀ ਥੈਲੀ ਵੀ ਲੈ ਕੇ ਦਿੱਤੀ ਆ, ਉਹਦੇ ਯਾਰ ਮਿੱਤਰ ਜਿਹੜੇ ਮੁੰਡੇ ਨਾਲ ਰਹਿੰਦੇ ਨਾ, ਇਹਨਾਂ ਨੇ ਲੈ ਕੇ ਦਿੱਤੀ ਆ। ਘਰੇ ਪਕਾਉਣ ਨੂੰ ਆਟਾ ਵੀ ਹੈ ਨਹੀਂ। ਅਸੀਂ ਕਹਿੰਦੇ ਵੀ ਕਿਹੜਾ ਚੋਰ ਆ, ਉਹ ਚੋਰ ਸਾਹਮਣੇ ਲਿਆਉਣਾ ਚਾਹੀਦਾ ਪ੍ਰਸ਼ਾਸਨ ਨੂੰ।
ਜਿਹੜੀ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕੋਈ ਸਿਆਸੀ ਦਬਾਅ ਤਾਂ ਨਹੀਂ ਕਿਸੇ ਨੂੰ?
ਬਿਲਕੁਲ ਜੀ, ਸਿਆਸੀ ਦਬਾਅ ਹੀ ਕਹਾਂਗੇ ਉਹ ਤਾਂ ਫਿਰ। ਸਿਆਸੀ ਦਬਾਅ ਤੋਂ ਬਿਨਾਂ ਤਾਂ ਜਿਵੇਂ ਹੁਣ ਉਹਦਾ ਬੇਟਾ ਸੁਣਨ ਦੇ ਵਿੱਚ ਆ ਵੀ ਅਸੀਂ ਤਾਂ ਗੈਰ ਸਿਆਸੀ ਆ ਸਿੱਧੂਪੁਰ ਜਥੇਬੰਦੀ, ਤਾਂ ਅਸੀਂ ਇਹਨਾਂ ਚੀਜ਼ਾਂ ਬਾਰੇ ਨਹੀਂ ਗਿਆਨ ਰੱਖਦੇ ਇੰਨਾ, ਵੀ ਜਿਹੜਾ ਮਿੱਤਰ ਰਤਨ ਆ ਉਹਦੇ ਨਾਲ ਰਹਿੰਦਾ ਰਿਹਾ, ਜੋ ਕਿ ਉਹ ਫਿਰ ਅੱਜ ਉਹ ਸਰਕਾਰ ਆ ਉਹਨਾਂ ਦੀ, ਤਾਂ ਸੇਠ ਦਾ ਜਿਹੜਾ ਬੇਟਾ ਉਹ ਸਰਕਾਰ ਆ, ਫਿਰ ਸਰਕਾਰ ਮੁਤਾਬਕ ਹੀ ਮੰਨ ਕੇ ਚੱਲੋ ਪ੍ਰੈਸ਼ਰ ਹੋ ਸਕਦਾ।
ਕੀ ਮੰਗ ਕਰਦੇ ਹੋ?
ਮੰਗਦਾ ਜੀ, ਅਸੀਂ ਇਹੀ ਗੁਹਾਰ ਲਾਉਣ ਵਾਸਤੇ ਆਏ ਸੀਗੇ ਆਪਣੇ SSP madam ਕੋਲੇ। ਉਹ ਆ ਚਲੋ ਮੇਲੇ ਤੇ ਚਲੇ ਗਏ, ਸਾਨੂੰ ਨਹੀਂ ਮਿਲੇ। SSP ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਸੀਗੇ ਜੀ, ਜੇ ਇਹ ਕੋਈ ਸਾਨੂੰ ਨਗਰ ਨੂੰ ਨਹੀਂ ਇਨਸਾਫ ਮਿਲਦਾ, ਸਾਡੇ ਮੌਜੂਦਾ ਸਰਪੰਚ ਸਾਹਿਬ ਵੀ ਖੜੇ ਨੇ ਮੇਰੇ ਨਾਲ, ਜੇ ਨਗਰ ਨੂੰ ਕੋਈ ਨਹੀਂ ਇਨਸਾਫ ਮਿਲਦਾ ਤੇ ਫਿਰ ਸੜਕ ਤੇ ਬਹਾਉਣ ਵਾਸਤੇ ਜਾਂ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਤੇ ਜਾਂ ਥਾਣੇ ਅੱਗੇ ਵੀ ਅਸੀਂ ਬਹਿ ਸਕਦੇ ਹਾਂ। ਉਹ ਅਸੀਂ ਮੀਟਿੰਗ ਕਰਕੇ ਬਾਅਦ ਦੀ ਗੱਲ ਆ। ਅਸੀਂ 2 ਦਿਨਾਂ ਦਾ, 4 ਦਿਨਾਂ ਦਾ ਅੱਜ ਐਸੀ ਮੈਡਮ ਨੂੰ ਟਾਈਮ ਦੇ ਦਿੰਦੇ ਆ, SSP ਸਾਹਿਬ ਨੂੰ, ਵੀ ਜੇ ਨਾ ਇਨਸਾਫ ਮਿਲਿਆ ਤੇ ਫਿਰ ਸਾਡੀ ਸ਼ੌਂਕ ਨਹੀਂ, ਸਾਡੀ ਕੋਈ ਮਜਬੂਰੀ ਬਣ ਜੂਗੀ।